ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸਵਾਗਤ ਹੈ ਸਾਡੇ ਚੈਨਲ ਗੁਰਬਾਣੀ ਕੀਰਤਨ ਤੇ। ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਇਹ sakhi। ਪੰਡਿਤ ਹਰਿਦਇਆਲ ਨੇ ਬਾਲਕ ਦੇ ਲੱਛਣ ਵੇਖਣੇ। ਪੰਡਿਤ ਨੇ ਮਹਿਤਾ ਜੀ ਨੂੰ ਕਿਹਾ ਕਿ ਬਾਲਕ ਦੀ ਦਾਈ ਨੂੰ ਸੱਦ ਕੇ ਪੁੱਛੋ ਕਿ ਜਨਮ ਸਮੇਂ ਉਸ ਨੇ ਮੂੰਹ ਤੋਂ ਕਿਹੜੀ ਆਵਾਜ਼ ਕੱਢੀ ਸੀ। ਤਦ ਦੌਲਤਾ ਦਾਈ ਨੇ ਆਣ ਕੇ ਦੱਸਿਆ ਕਿ ਪੰਡਤ ਜੀ, ਮੇਰੇ ਹੱਥਾਂ ਵਿੱਚ ਅਨੇਕਾਂ ਬਾਲਕਾਂ ਨੇ ਜਨਮ ਲਿਆ ਹੈ, ਪਰ ਇਸ ਤਰ੍ਹਾਂ ਦਾ ਬਾਲਕ ਮੈਂ ਅੱਜ ਤੱਕ ਕੋਈ ਨਹੀਂ ਵੇਖਿਆ। ਹੋਰ ਬਾਲਕ ਤਾਂ ਜਨਮ ਲੈ ਕੇ ਰੋਂਦੇ ਹਨ, ਪਰ ਇਹ ਹੱਸਦਾ ਸੀ ਅਤੇ ਘਰ ਵਿੱਚ ਇਹੋ ਜਾਪਦਾ ਸੀ ਕਿ ਜਿਵੇਂ ਦੁਪਹਿਰ ਦਾ ਸੂਰਜ ਚੜ੍ਹ ਪਿਆ ਹੈ ਅਤੇ ਸਾਰੇ ਘਰ ਵਿੱਚ ਸੁਗੰਧੀ ਫੈਲ ਗਈ ਹੈ। ਦੌਲਤਾ ਦੀਆਂ ਇਹ ਗੱਲਾਂ ਸੁਣ ਕੇ ਪੰਡਤ ਨੇ ਅਨੁਭਵ ਕਰ ਲਿਆ ਕਿ ਇਹ ਕੋਈ ਅਵਤਾਰ ਪੈਦਾ ਹੋਇਆ ਹੈ, ਇਸ ਦੇ ਦਰਸ਼ਨ ਕਰਨੇ ਚਾਹੀਦੇ ਹਨ। ਜਦ ਦਾਈ ਦੌਲਤਾ ਨੇ ਬਾਲਕ ਨੂੰ ਬਾਹਰ ਲੈ ਆਂਦਾ ਤਾਂ ਪੰਡਤ ਹਰਿਦਇਆਲ ਨੇ ਉਸਦੇ ਚਿਹਨ ਚੱਕਰ ਦੇਖ ਕੇ ਦੱਸਿਆ ਕਿ ਮਹਿਤਾ ਜੀ, ਇਹ ਤੁਹਾਡਾ ਬਾਲਕ ਵੱਡੇ ਭਾਗਾਂ ਵਾਲਾ ਹੈ। ਇਸ ਵਿੱਚ ਸਾਰੇ ਹੀ ਲੱਛਣ ਸ਼ੁਭ ਪ੍ਰਤੀਤ ਹੁੰਦੇ ਹਨ। ਇਹ ਜਾਂ ਤਾਂ ਕੋਈ ਚੱਕਰਵਰਤੀ ਰਾਜਾ ਹੋਵੇਗਾ ਅਤੇ ਜਾਂ ਕੋਈ ਹੋਰ ਵੱਡਾ ਪੁਰਸ਼ ਜਿਸ ਦੇ ਸਿਰ ਤੇ ਛਤਰ ਝੁੱਲੇਗਾ। ਇਸ ਦਾ ਨਾਮ ਮੈਂ 13ਵੇਂ ਦਿਨ ਰੱਖਾਂਗਾ। ਜਦ 13 ਦਿਨ ਹੋਏ, ਮਾਤਾ ਅਤੇ ਬਾਲਕ ਨੇ ਇਸ਼ਨਾਨ ਕਰ ਲਿਆ ਤਾਂ ਪੰਡਤ ਹਰਿਦਇਆਲ ਨੇ ਪੱਤਰੀ ਤੋਂ ਵਿਚਾਰ ਕੇ ਬਾਲਕ ਦਾ ਨਾਮ ਨਾਨਕ ਰੱਖਿਆ ਅਤੇ ਮਹਿਤਾ ਜੀ ਨੂੰ ਕਿਹਾ ਕਿ ਜਿਸ ਤਰ੍ਹਾਂ ਇਹ ਬਾਲਕ ਨਾਮ, ਇਹ ਨਾਨਕ ਨਾਮ ਰਲਵਾਂ ਮਿਲਵਾਂ ਹਿੰਦੂ ਮੁਸਲਮਾਨ ਦਾ ਸਾਂਝਾ ਹੈ, ਇਸ ਤਰ੍ਹਾਂ ਇਸ ਨੂੰ ਦੋਵੇਂ ਹੀ ਆਪਣਾ ਕਰਕੇ ਮੰਨਣਗੇ। ਇਹ ਦੋਵਾਂ ਦਾ ਸਾਂਝ ਹੋਵੇਗਾ, ਦੋਹਾਂ ਦਾ ਉਧਾਰ ਕਰੇਗਾ। ਪੰਡਤ ਦੀਆਂ ਇਹ ਗੱਲਾਂ ਸੁਣ ਕੇ ਮਹਿਤਾ ਜੀ ਨੇ ਪ੍ਰਸੰਨ ਹੋਏ ਅਤੇ ਪੰਡਤ ਨੂੰ ਮਰਿਆਦਾ ਅਨੁਸਾਰ ਆਟਾ, ਗੁੜ, ਕੱਪੜਾ ਅਤੇ ਨਗਦ ਭੇਟ ਦੇ ਕੇ ਵਿਦਾ ਕਰ ਦਿੱਤਾ। ਜੇ ਤੁਹਾਨੂੰ ਇਹ sakhi ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ।